ਗੋਬਿੰਦ ਕੇ ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ।
SikhAidFoundation ਦੀ ਟੀਮ ਵੱਲੋਂ ਇੱਥੇ ਪਹੁੰਚ ਕੀਤੀ ਗਈ ਤੇ ਤੁਸੀਂ ਪਿੱਛੇ ਵੀ ਵੇਖ ਸਕਦੇ ਹੋ ਕਿ ਪਾਣੀ ਹੀ ਪਾਣੀ ਹੈ ਸਾਰਾ, ਤੇ ਇੱਥੇ ਕੋਈ ਕਨੈਕਟੀਵਿਟੀ ਨਹੀਂ ਰਹੀ। ਬਹੁਤ ਘੱਟ ਸੰਸਥਾਵਾਂ ਨੇ ਇੱਥੇ ਪਹੁੰਚ ਕੀਤੀ। ਅੱਜ ਇੱਕ SikhAidFoundation ਆਈ ਹੈ ਤੇ ਇੱਕ ਮੈਡੀਕਲ ਸੰਸਥਾ ਆ, ਸੋ ਜਿਹੜੀ ਇੱਥੇ ਪਹੁੰਚੀ ਤੇ ਇਹਨਾਂ ਪਰਿਵਾਰਾਂ ਨੂੰ ਮੈਡੀਕਲ ਸਹੂਲਤ ਪ੍ਰਦਾਨ ਕਰ ਰਹੇ ਆ, ਜੋ ਵੀ ਦਵਾ ਦਾਰੂ ਚਾਹੀਦੀ ਆ। ਸੋ ਇਹ ਬਹੁਤ ਵੱਡਾ ਇੱਕ ਨੁਕਸਾਨ ਆ, ਕਿਉਂਕਿ ਉਹ ਇੱਕ ਦਰਿਆ ਡੇਢ ਕਿਲੋਮੀਟਰ ਦੀ ਢਾਹ ਲਾ ਲਾ ਕੇ ਘਰਾਂ ਦੇ ਕੋਲ ਹੀ ਜਦੋਂ ਆ ਕੇ ਵਹਿਣ ਲੱਗ ਪਵੇ ਤਾਂ ਉਹ ਬਹੁਤ ਇੱਕ ਖਤਰੇ ਵਾਲੀ ਗੱਲ ਆ। ਸੋ ਘਰਾਂ ਨੂੰ ਵੀ ਨੁਕਸਾਨ ਜਿਹਦਾ ਪਹੁੰਚ ਰਿਹਾ ਆ, ਕਈਆਂ ਘਰਾਂ 'ਚ ਤਰੇੜਾਂ ਵੀ ਆ ਚੁੱਕੀਆਂ ਨੇ।
ਗੋਬਿੰਦ ਕੇ ਗੁਣ ਗਾਵੋ।
ਅਸੀਂ ਉਹ ਸਾਹਮਣੇ ਦੋ ਤਿੰਨ ਡੇਰੇ ਨੇ, ਇੱਕ ਘਰ ਆ, ਤੇ ਉੱਧਰ ਜਾ ਰਹੇ ਸੀ ਤੇ ਪਾਣੀ ਦਾ ਲੈਵਲ ਥੋੜ੍ਹਾ ਘੱਟ ਹੋਣ ਕਰਕੇ ਜਿਹੜਾ ਸਾਡੀ ਬੇੜੀ ਸੀ, ਬੇੜਾ ਸੀ, ਇਹ ਇੰਜਣ ਨੇ ਕੰਮ ਕਰਨਾ ਥੋੜ੍ਹਾ ਬੰਦ ਕਰ ਦਿੱਤਾ। ਤੇ ਹੁਣ ਵੀਰ ਜਿਹੜੇ ਨੇ, ਅੱਗੇ ਇੱਕ ਵੀਰ ਨੇ ਸਾਹਮਣੇ ਜਿਹੜੇ ਸੇਵਾ ਕਰ ਰਹੇ ਆ ਇਹਨੂੰ ਬੇੜੀ ਨੂੰ ਖਿੱਚਣ ਦੀ, ਤੇ ਪਿੱਛੋਂ ਆ ਬਾਬਾ ਜੀ, ਆ ਵੀਰ ਪਿੱਛੋਂ ਜਿਹੜੇ ਆਏ ਚੱਪੂ ਮਾਰ ਮਾਰ ਕੇ ਥੋੜ੍ਹਾ ਸਹਾਰਾ ਦੇ ਰਹੇ ਆ ਅਗਲੇ ਵੀਰ ਨੂੰ ਵੀ ਥੋੜ੍ਹਾ ਆਸਾਨੀ ਦੇ ਨਾਲ ਆਪਾਂ ਬੇੜੀ ਨੂੰ ਖਿੱਚ ਸਕੀਏ, ਕਿਉਂਕਿ ਜਿੱਥੇ ਜਿੱਥੇ ਪਾਣੀ ਇਕੱਲਾ ਪਾਣੀ ਆ ਉੱਥੋਂ ਤੇ ਚਲੋ ਲੰਘਣਾ ਸੌਖਾ ਸੀ, ਜਦੋਂ ਆ ਵਿੱਚ ਜਿੱਦਾਂ ਝੋਨਾ ਆ ਜਾਂਦਾ ਆ ਤੇ ਇਹਦੇ ਵਿੱਚੋਂ ਫਿਰ ਲੰਘਣਾ ਔਖਾ ਹੁੰਦਾ।
ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੋਬਿੰਦ ਕੇ ਗੁਣ ਗਾਵੋ ਸਾਧੋ, ਗੋਬਿੰਦ ਕੇ ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ।
ਪਾਣੀ ਤਾਂ ਵਗਦੇ ਨੂੰ ਵੀਹ ਦਿਨ ਹੋ ਗਏ, ਇੱਥੇ ਪੰਜ ਛੇ ਦਿਨ ਲਗਾਤਾਰ ਹੀ ਉਹ ਬੂਹੇ ਤੱਕ ਚੜਿਆ ਰਿਹਾ।
ਅੱਛਾ, ਇਸ ਦਰਵਾਜ਼ੇ ਤੱਕ ਚੜ੍ਹਿਆ ਰਿਹਾ ਪਾਣੀ।
ਹਾਂਜੀ, ਅਸੀਂ ਅੰਦਰ ਅੰਦਰ ਹੀ ਰਹੇ ਹਾਂ। ਨਿਆਣੇ ਨੂਣੇ ਸਾਡੇ ਸਾਰੇ ਅਸੀਂ ਭੇਜਤੇ ਬਾਹਰ।
ਠੀਕ ਹੈ।
ਅਸੀਂ ਇੱਕ ਰਾਤ ਗਏ, ਬਹੁਤ ਜ਼ਿਆਦਾ ਪਾਣੀ ਤੇ ਛੱਲਾਂ ਵੱਜਦੀਆਂ, ਬੁਰਾ ਹਾਲ ਸੀ। ਪਾਣੀ ਨੇ ਬੜੀ ਤਬਾਹੀ ਉਡਾਈ ਹੈ ਸਰ। ਤੁਹਾਡਾ ਧੰਨਵਾਦ ਜਿਹੜੇ ਸਾਡੇ ਤੱਕ ਪਹੁੰਚੇ, ਜਿਹੜਾ ਸਮਾਨ ਲੈ ਕੇ।
ਪਤਿਤ ਪੁਨੀਤ ਦੀਨ ਬੰਧ ਹਰ।
ਅ, ਕੁਝ ਦਿਨ ਪਹਿਲਾਂ ਜਿਹੜੀ ਵੀਰਾਂ ਨਾਲ ਗੱਲ ਹੋਈ, ਅ, ਵੀਰਾਂ ਨੇ ਅ, ਮੈਨੂੰ ਪੁੱਛਿਆ ਵੀ ਆਪਾਂ ਨੂੰ ਜਿਹੜੀ ਹੈਗੀ ਹੈ ਇਸ ਇਸ ਜਗ੍ਹਾ ਤੇ ਕਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ। ਮੈਂ ਵੀਰਾਂ ਨੂੰ ਬੇਨਤੀ ਕੀਤੀ ਵੀ ਆਪਣੇ ਕੋਲ ਰਾਸ਼ਨ ਜਿਹੜਾ ਉਹ ਬਹੁਤ ਆ ਰਿਹਾ, ਰਾਸ਼ਨ ਦੀ ਕੋਈ ਜ਼ਰੂਰਤ ਨਹੀਂ। ਜਿਹੜੀਆਂ ਘਰ ਦੀਆਂ ਵਸਤਾਂ ਘਰੇ ਵਰਤਣ ਵਾਲੀਆਂ, ਅ, ਆਟਾ, ਦਾਲ ਜੋ ਵੀ ਹੈ, ਉਹ ਸਾਰਾ ਕੁਛ ਬਹੁਤ ਆ ਰਿਹਾ। ਮੈਂ ਵੀਰਾਂ ਨੂੰ ਬੇਨਤੀ ਇਹ ਕੀਤੀ ਵੀ ਜਿਹੜੇ ਪਸ਼ੂ ਹੈ, ਪਸ਼ੂਆਂ ਵਾਸਤੇ ਚਾਰੇ ਦਾ ਜੇ ਪ੍ਰਬੰਧ ਹੋ ਜੇ ਜਾਂ ਫੀਡ ਦਾ ਪ੍ਰਬੰਧ ਹੋ ਜੇ, ਕਿਉਂਕਿ ਚਾਰਾ ਵੀ ਜਿਹੜਾ ਹੈਗਾ ਉਹ ਕਿਤੇ ਕਿਤੇ ਆ ਜਾਂਦਾ, ਪਰ ਫੀਡ ਜਿਹੜਾ ਉਹ ਬਹੁਤ ਘੱਟ ਆਉਂਦਾ। ਸੋ ਵੀਰਾਂ ਨੇ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅ, ਸਾਨੂੰ ਫੀਡ ਜਿਹੜਾ ਉਹ ਮੁਹੱਈਆ ਕਰਵਾਇਆ ਤੇ ਅੱਜ ਜਿਹੜਾ ਲਗਭਗ ਤੀਹ ਪਲੱਸ ਪਰਿਵਾਰਾਂ ਨੂੰ ਜਿਹੜਾ ਉਹ ਫੀਡ ਵੰਡਿਆ ਗਿਆ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧੋ ਗੋਬਿੰਦ ਕੇ ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ।